ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਅਤੇ ਆਦਰ ਭਰੀ ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਪਸੰਦ ਕਰੋਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਗਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾ ਕੇ ਇਸ ਵਿਰਸੇ ਦੀ ਸਾਂਭ ਸੰਭਾਲ ਦੇ ਆਹਰੇ ਲੱਗੋਗੇ। ਤੇ ਆਜੋ ਹੁਣ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਚੌਂਕਾ ਪਾਵਾਂ ਤੇ ਭਾਂਡੇ ਵੇ ਮਾਂਜਾਂ, ਵੇ ਦੇਵਰਾ ਅੱਜ ਰਸੋਈ ਘਰ ਮੇਰੇ। ਚੌਂਕਾ ਪਾਵਾਂ ਤੇ ਭਾਂਡੇ ਵੇ ਮਾਂਜਾਂ, ਵੇ ਦੇਵਰਾ ਅੱਜ ਰਸੋਈ ਘਰ ਮੇਰੇ। ਅੱਜ ਰਸੋਈ ਸਾਡੀ ਸੰਤਾਂ ਦੇ ਡੇਰੇ। ਨੀ ਭਾਬੀਏ ਆਣ ਸੌਂ ਘਰ ਤੇਰੇ। ਅੱਜ ਰਸੋਈ ਸਾਡੀ ਸੰਤਾਂ ਦੇ ਡੇਰੇ। ਨੀ ਭਾਬੀਏ ਆਣ ਸੌਂ ਘਰ ਤੇਰੇ। ਅੱਧੀ ਅੱਧੀ ਰਾਤ ਤੇ ਪਹਿਰ ਦੇ ਤੜਕੇ, ਨੀ ਨਣਦੇ ਕੁੰਡਾ ਕੀਹਨੇ ਖੜਕਾਇਆ। ਅੱਧੀ ਅੱਧੀ ਰਾਤ ਤੇ ਪਹਿਰ ਦੇ ਤੜਕੇ, ਨੀ ਨਣਦੇ ਕੁੰਡਾ ਕਿਨੇ ਖੜਕਾਇਆ? ਚੁੱਪ ਕਰ ਭਾਬੋ ਤੇ ਚੁੱਪ ਕਰ ਨਾਜੋ। ਨੀ ਗੋਰੀਏ, ਦਿਓਰ ਭਾਬੀ ਘਰ ਆਇਆ। ਚੁੱਪ ਕਰ ਭਾਬੋ ਤੇ ਚੁੱਪ ਕਰ ਨਾਜੋ। ਨੀ ਗੋਰੀਏ, ਦਿਓਰ ਭਾਬੀ ਘਰ ਆਇਆ। ਰਾਜੇ ਦੇ ਦੋ ਨੌਕਰ ਆਏ। ਨੀ ਭਾਬੀਏ, ਮਹਿਲੀਂ ਤਾਂ ਮੰਗਦੇ ਸੀ ਡੇਰਾ। ਰਾਜੇ ਦੇ ਦੋ ਨੌਕਰ ਆਏ। ਨੀ ਭਾਬੀਏ, ਮਹਿਲੀਂ ਤਾਂ ਮੰਗਦੇ ਸੀ ਡੇਰਾ। ਮਹਿਲੀਂ ਤਾਂ ਆਪਣੇ ਥਾਂ ਏ ਬਥੇਰਾ। ਵੇ ਦੇਵਰਾ, ਪਰ ਵੀਰ ਨਹੀਂ ਘਰ ਤੇਰਾ। ਮਹਿਲੀਂ ਤਾਂ ਆਪਣੇ ਥਾਂ ਏ ਬਥੇਰਾ। ਵੇ ਦੇਵਰਾ, ਪਰ ਵੀਰ ਨਹੀਂ ਘਰ ਤੇਰਾ।
ਮਹਿਲੀਂ ਡੇਰਾ ਨਾ ਦੇਂਦੀ ਵੇ ਦੇਵਰਾ। ਵੇ ਸੋਹਣਿਆ, ਅੱਜ ਵੀਰੇ ਨਹੀਂ ਘਰ ਤੇਰਾ। ਮਹਿਲੀਂ ਡੇਰਾ ਨਾ ਦੇਂਦੀ ਵੇ ਦੇਵਰਾ। ਵੇ ਸੋਹਣਿਆ, ਅੱਜ ਵੀਰੇ ਨਹੀਂ ਘਰ ਤੇਰਾ। ਚੌਂਕਾ ਪਾਵਾਂ ਤੇ ਭਾਂਡੇ ਵੇ ਮਾਂਜਾਂ। ਵੇ ਦੇਵਰਾ, ਅੱਜ ਰਸੋਈ ਘਰ ਮੇਰੇ। ਚੌਂਕਾ ਪਾਵਾਂ ਤੇ ਭਾਂਡੇ ਵੇ ਮਾਂਜਾਂ। ਵੇ ਦੇਵਰਾ, ਅੱਜ ਰਸੋਈ ਘਰ ਮੇਰੇ।